ਅੱਜ ਵੀ ਡੋਗਰੇ ਹੈਗੇ ਸਿੱਖ ਕੌਮ 'ਚ। ਅੱਜ ਦਾ ਡੋਗਰਾ ਸੁਖਪਾਲ ਸਿੰਘ ਖਹਿਰਾ, ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਮੁਕਾਬਲੇ ਆ ਕੇ ਖੜਨ ਦੀ ਕੋਸ਼ਿਸ਼ ਕੀਤੀ, ਬੜੀ ਸ਼ਰਮਨਾਕ ਗੱਲ ਹੈ। ਕਿਤੇ ਤਾਂ ਤੂੰ ਕਹਿੰਦਾ ਉਹਨਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਅਸੀਂ ਦੇਣਾ ਨਹੀਂ ਦੇ ਸਕਦੇ, ਨਹੀਂ ਦੇ ਸਕਦੇ। ਕੌਮ ਦਾ ਅਣਖੀ ਯੋਧਾ ਜਰਨੈਲ ਜੀ ਨੇ ਸਾਡੇ ਲਈ ਸਾਰੀ ਉਮਰ ਹੀ ਲਾਤੀ। ਇੱਕ ਰਜਵਾੜੇ ਪਰਿਵਾਰ ਦਾ ਬੱਚਾ ਹੋਵੇ, ਬਾਈ ਸੌ ਕਿੱਲੇ ਜ਼ਮੀਨ ਆਉਂਦੀ ਹੋਵੇ, ਅੱਜ ਸਿੱਖ ਕੌਮ ਦੀ ਗੱਲ ਕਰੇ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਵੋਟਾਂ ਪਾ ਕੇ ਸਾਨ ਨਹੀਂ ਕਰਨਾ, ਸਰਦਾਰ ਮਾਨ ਦੀ ਕੁਰਬਾਨੀ ਦਾ ਮੁੱਲ ਮੋੜਨਾ ਹੈ। ਆ ਭਗਵੰਤ ਮਾਨ ਜਦੋਂ ਆਇਆ ਸੀ, ਕਹਿੰਦਾ ਸੀ ਮੇਰਾ ਹਰਾ ਪੈਨ ਤੁਹਾਡੇ ਲਈ ਚੱਲੂ, ਚੱਲ ਪਿਆ। ਕਿਵੇਂ ਕੁੱਟਦਾ ਛੱਲੀਆਂ ਵਾਂਗੂ ਸਾਡੇ ਜਵਾਕਾਂ ਨੂੰ ਜਦੋਂ ਉਹ ਨੌਕਰੀ ਮੰਗਦੇ ਆ। ਮੈਂ ਵੀ ਡਬਲ ਐਮਏ ਕੀਤੀ ਹੈ, ਕਿਸੇ ਨੇ ਸਾਨੂੰ ਕੋਈ ਬੇਰੁਜ਼ਗਾਰੀ ਭੱਤਾ ਦਿੱਤਾ? ਪੜ੍ਹ ਪੜ੍ਹ ਅਸੀਂ ਅੱਖਾਂ ਗਾਲ ਲੀਆਂ, ਲੱਖਾਂ ਰੁਪਈਆ ਲਾਤਾ। ਅੱਜ ਸਾਡੇ ਨੌਜਵਾਨ ਕਿਉਂ ਨਸ਼ਾ ਕਰਦੇ ਆ? ਉਹ ਡਿਪਰੈਸ਼ਨ ਚ ਆਏ ਨਸ਼ਾ ਕਰਦੇ ਆ, ਬੀਏ ਕਰਦੇ ਆ, ਐਮਐਸਸੀ ਕਰਦੇ ਆ, ਹੋਰ ਬਹੁਤ ਵੱਡੀਆਂ ਪੜ੍ਹਾਈਆਂ ਕਰਦੇ ਆ। ਅੱਜ ਸਾਰੇ ਬੱਚੇ ਬਾਹਰ ਕਿਉਂ ਜਾ ਰਹੇ ਆ? ਉਹਨਾਂ ਨੂੰ ਸ਼ੌਂਕ ਚੜ੍ਹਿਆ, ਕਿੱਲਾ ਜ਼ਮੀਨ ਦਾ ਵੇਚਦੇ ਆ, ਬਾਹਰ ਚਲੇ ਜਾਂਦੇ ਆ। ਇਹਨਾਂ ਸਰਕਾਰਾਂ ਕੋਲ ਕੋਈ ਪਾਲਿਸੀ ਨਹੀਂ। ਭਗਵੰਤ ਮਾਨ ਆਵੇ, ਮੇਰਾ ਇੱਕ ਸਵਾਲ ਉਹਨੂੰ ਪੁੱਛਿਓ ਕਿ ਤੂੰ ਅੱਠ ਜਾਂ ਸੱਤ ਜਿਹੜੇ ਰਾਜ ਸਭਾ ਦੇ ਮੈਂਬਰ ਬਣਾਏ ਸੀ, ਆ ਹੜ੍ਹ ਆਏ ਜਾਂ ਕੋਈ ਹੋਰ ਸਾਡੇ ਪੰਜਾਬ ਦੀ ਬਿਪਤਾ ਪੈਂਦੀ, ਉਹ ਗੱਲ ਕਰਦੇ ਆ ਦਿੱਲੀ ਜਾ ਕੇ? ਕਾਹਦੇ ਵਾਸਤੇ ਬਣਾਏ ਆ? ਇਹਨੇ ਗੈਰ ਪੰਜਾਬੀ ਕਰੋੜਾਂਪਤੀ ਬੰਦੇ ਰਾਜ ਸਭਾ ਮੈਂਬਰ ਬਣਾਏ। ਜੇ ਅੱਜ ਮੈਂ ਤੁਹਾਡੇ ਚਰਨਾਂ 'ਚ ਖੜੀ ਆ, ਅੱਜ ਤੋਂ ਪੱਚੀ ਸਾਲ ਪਹਿਲਾਂ ਵੀ ਜਿਹੜੇ ਮੇਰੇ ਇੱਥੇ ਵੀਰ ਬਜ਼ੁਰਗ ਬੈਠੇ ਆ, ਉਹਨਾਂ ਨੇ ਮੈਨੂੰ ਸੁਣਿਆ ਹੋਵੇਗਾ। ਮੈਂ ਤੁਹਾਡੇ ਚਰਨਾਂ 'ਚ ਉਦੋਂ ਵੀ ਵੋਟਾਂ ਮੰਗਣ ਆਈ ਸੀ। ਅਸੀਂ ਐਂ ਸਮਝਦੇ ਆ ਜਿਵੇਂ ਆਪਾਂ ਯਾਤਰਾ ਤੇ ਗਏ ਆ, ਪ੍ਰਭਾਤ ਫੇਰੀ ਤੇ ਗਏ ਆ, ਸਤਸੰਗ ਤੇ ਗਏ ਆ। ਇੱਕ ਇਹੋ ਜਿਹੇ ਉੱਚੇ ਸੁੱਚੇ ਕਿਰਦਾਰ ਦੇ ਮਗਰ ਆਏ ਆ ਜਿਹੜੇ ਸਾਡੀ ਸਿੱਖ ਕੌਮ ਦੀ, ਪੰਥ ਦੀ ਗੱਲ ਕਰਦਾ। ਕਿਹੜਾ ਪੰਥ? ਜਿਹਦੇ ਬਾਰੇ ਗੁਰੂ ਦਸ਼ਮੇਸ਼ ਨੇ ਕਿਹਾ ਸੀ, ਮੈਂ ਉਜੜਾਂ ਮੇਰਾ ਪੰਥ ਵਸੇ। ਸਹਿਣਾ ਸਾਹਿਬ ਹੁਣੇ ਗੱਲ ਕਰਕੇ ਹਟੇ ਨੇ, ਸਰਪੰਚ ਸਾਹਿਬ, ਇਨਕਲਾਬ ਦੀ। ਇਨਕਲਾਬੀ ਤਾਂ ਸਿੱਖ ਜਦੋਂ ਤੋਂ ਜੰਮਿਆ ਉਦੋਂ ਤੋਂ ਹੈ। ਮੇਰੇ ਪਹਿਲੇ ਨਾਨਕ ਨੇ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਹਿਨਣ ਤੋਂ ਇਨਕਾਰ ਕਰਤਾ ਸੀ। ਇਨਕਲਾਬੀ ਹੈ ਸਿੱਖ। ਛੇਵੇਂ ਪਾਤਸ਼ਾਹ ਇਨਕਲਾਬੀ ਸੀ। ਸਮੇਂ ਦੀ ਹਕੂਮਤ ਕਹਿੰਦੀ ਸੀ ਘੋੜੇ ਤੇ ਨਹੀਂ ਬਹਿਣਾ, ਕਲਗੀ ਨਹੀਂ ਸਜਾਉਣੀ, ਨਗਾਰਾ ਨਹੀਂ ਵਜਾਉਣਾ, ਬਾਜ ਨਹੀਂ ਰੱਖਣਾ। ਸਾਰੀਆਂ ਗੱਲਾਂ ਮੇਰੇ ਛੇਵੇਂ ਪਾਤਸ਼ਾਹ ਨੇ ਕੀਤੀਆਂ। ਪ੍ਰਸ਼ਾਦੀ ਹਾਥੀ ਰੱਖੇ, ਬਾਜ ਰੱਖੇ, ਕਲਗੀ ਸਜਾਈ ਤੇ ਨਗਾਰੇ ਵਜਾਏ ਛੇਵੇਂ ਪਾਤਸ਼ਾਹ ਨੇ। ਦਿਲਬਾਗ ਤੇ ਗੁਲਬਾਗ ਵਾਲੀ ਸਾਖੀ ਆਪਾਂ ਸਾਰੇ ਸੁਣਦੇ ਆਂ। ਸਮੇਂ ਦੀ ਹਕੂਮਤ ਸਾਨੂੰ ਗੁਲਾਮ ਬਣਾ ਕੇ ਰੱਖਦੇ ਸੀ, ਘੋੜਿਆਂ ਤੇ ਨਹੀਂ ਸੀ ਚੜਨ ਦਿੰਦੀ। ਬਾਗੀ ਸੀ ਮੇਰਾ ਦਸਵੇਂ ਪਾਤਸ਼ਾਹ। ਅੱਜ ਅਸੀਂ ਬੀਬੀਆਂ ਭੈਣਾਂ ਜੇ ਕੋਈ ਅੱਜ ਸ਼ਾਨੋ ਸ਼ੌਕਤ ਵਾਲਾ ਜੀਵਨ ਬਤੀਤ ਕਰ ਰਹੀਆਂ, ਵੱਡਿਆਂ ਅਹੁਦਿਆਂ ਤੇ ਹੈ, ਆਜ਼ਾਦੀ ਦਾ ਨਿੱਘ ਮਾਣ ਰਹੀਆਂ, ਸਾਡੇ ਗੁਰਾਂ ਦੀ ਬਦੌਲਤ ਹੈ। ਸਾਡੇ ਗੁਰੂਆਂ ਨੇ ਸਾਨੂੰ ਬਰਾਬਰੀ ਦਾ ਦਰਜਾ ਦਿੱਤਾ, ਸਾਨੂੰ ਮਾਈ ਭਾਗੋ ਬਣਾਇਆ, ਬੀਬੀ ਸ਼ਰਨ ਕੌਰ ਬਣਾਇਆ। ਅਸੀਂ ਗੁਰੂਆਂ ਦਾ ਦੇਣਾ ਨਹੀਂ ਦੇ ਸਕਦੇ, ਸਾਡੇ ਗੁਰੂ ਇਨਕਲਾਬੀ ਹੈ। ਸਮੇਂ ਦੀ ਹਕੂਮਤ ਨਾਲ ਸਾਡਾ ਕੀ ਰੋਲਾ ਸੀ? ਪਹਾੜੀ ਰਾਜੇ ਕੀ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿ ਖੰਡੇ ਦੀ ਪੌਲ ਅਸੀਂ ਵੀ ਲੈਣੀ ਹੈ, ਖੰਡੇ ਬਾਟੇ ਦੀ ਪੌਲ ਅਸੀਂ ਵੀ ਛਕਣੀ ਹੈ, ਤੂੰ ਬਾਟਾ ਅੱਡ ਤਿਆਰ ਕਰ ਲੈ। ਉਹ ਮੇਰਾ ਪਿਤਾ ਬਾਗੀ ਸੀ, ਕਹਿੰਦਾ ਮੈਂ ਊਚ ਨੀਚ ਮੁਕਾ ਦੇਣੀ ਹੈ। ਇਸੇ ਬਾਟੇ ਵਿੱਚ ਨਾਈ ਸਿੱਖ ਛਕੂਗਾ, ਇਸੇ ਬਾਟੇ ਵਿੱਚ ਦਰਜੀ ਸਿੱਖ ਛਕੂਗਾ, ਇਸੇ ਬਾਟੇ ਵਿੱਚ ਮਜਬੀ ਸਿੱਖ ਛਕੂਗਾ। ਇਸੇ ਕਰਕੇ ਉਹ ਬਾਈ ਧਾਰ ਰਾਜੇ ਗੁਰੂ ਸਾਹਿਬ ਦੇ ਦੁਸ਼ਮਣ ਬਣ ਗਏ ਤੇ ਇੰਨੀਆਂ ਜੰਗਾਂ ਹੋਈਆਂ, ਪਰਿਵਾਰ ਵਿਛੋੜਾ ਹੋਇਆ, ਇਹ ਸਾਰਾ ਇਤਿਹਾਸ ਵਾਪਰਿਆ। ਬਾਗੀ ਮੇਰੇ ਗੁਰੂ ਹੈ।
ਸਾਡਾ ਸਾਰਾ ਸਿੱਖ ਕੌਮ ਬਾਗੀ ਹੈ। ਅੱਜ ਵੀ ਸਿੱਖ ਆਪਦੇ ਸਾਹਮਣੇ ਜ਼ਬਰ ਤੇ ਜ਼ੁਲਮ ਬਰਦਾਸ਼ਤ ਨਹੀਂ ਕਰਦਾ। ਸਿੱਖ ਬਾਗੀ ਹੈ, ਬਾਗੀ ਹੈ ਮੇਰਾ ਜਿਹੜਾ ਲੀਡਰ ਹੈ ਸਿਮਰਨਜੀਤ ਸਿੰਘ ਮਾਨ। ਤੁਹਾਨੂੰ ਮੈਂ ਇੱਕ ਪੁਰਾਣੀ ਗੱਲ ਦੱਸਦੀ ਹਾਂ, ਨੌਜਵਾਨ ਬੱਚਿਆਂ ਨੂੰ ਨਹੀਂ ਪਤਾ ਹੋਣਾ। ਬੀਬੀ ਕੇਤੀਆ ਇੱਕ ਫਰਾਂਸ ਦੀ ਲੜਕੀ ਸੀ, ਸੈਰ ਕਰਨ ਆਈ ਸੀ ਇੰਡੀਆ 'ਚ, ਪੰਜਾਬ 'ਚ। ਬੀਬੀ ਕੇਤੀਆ, ਬੇਅੰਤ ਸਿੰਘ ਮੁੱਖ ਮੰਤਰੀ ਸੀ, ਉਹਦੇ ਪੋਤੇ ਗੁਰਕੀਰਤ ਨੇ ਉਸ ਬੀਬੀ ਦੀ ਪੱਤ ਲੁੱਟਣ ਦੀ ਕੋਸ਼ਿਸ਼ ਕੀਤੀ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨੂੰ ਕਟਹਿਰੇ ਵਿੱਚ ਲੈ ਕੇ ਗਿਆ, ਮੁੱਖ ਮੰਤਰੀ ਦੇ ਪੋਤੇ ਨੂੰ। ਬਾਗੀ ਹੈ ਸਾਡਾ ਸਿਮਰਨਜੀਤ ਸਿੰਘ ਮਾਨ। ਬੀਬੀ ਰੂਪਨ ਦੋਲ ਦਿਓਲ ਬਜਾਜ ਡੀਸੀ ਸੀ, ਡੀਸੀ ਕੇਪੀਐਸ ਗਿੱਲ ਚੀਫ ਸੀ ਪੁਲਿਸ ਦਾ, ਉਹਨੇ ਬੀਬੀ ਰੂਪਨ ਦਿਓਲ ਬਜਾਜ ਨਾਲ ਮਤਲਬ ਛੇੜਖਾਨੀ ਕੀਤੀ, ਉਹਨੂੰ ਕਟਹਿਰੇ ਵਿੱਚ ਲੈ ਕੇ ਗਿਆ ਸਰਦਾਰ ਸਿਮਰਨਜੀਤ ਸਿੰਘ ਮਾਨ। ਜੇ ਪਾਕਿਸਤਾਨ ਦੀ ਫੌਜ ਨੇ ਅਭਿਮਨਿਊ ਸਿੰਘ ਸੀ ਇੱਕ ਆਪਣਾ ਇੰਡੀਆ ਦਾ ਕੈਪਟਨ, ਉਹਦੇ ਅੱਖ ਨੱਕ ਕੰਨ ਕੱਟ ਕਰਕੇ ਉਹਨੂੰ ਸ਼ਹੀਦ ਕੀਤਾ, ਤਾਂ ਉਹਨੂੰ ਵੀ, ਉਸ ਦੀ ਆਵਾਜ਼ ਨੂੰ ਵੀ ਕਟਹਿਰੇ 'ਚ ਲੈ ਕੇ ਗਿਆ, ਇੰਟਰਨੈਸ਼ਨਲ ਕਟਹਿਰੇ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ। ਕਿਉਂਕਿ ਦੇਸ਼ਾਂ ਦੇ ਸਮਝੌਤੇ ਹੋਇਆ ਕਰਦੇ ਆ, ਜੰਗੀ ਫੌਜੀਆਂ ਨਾਲ ਉਹੋ ਜਿਹੇ ਵਿਹਾਰ ਕਰਨੇ ਹੋਇਆ ਕਰਦੇ ਆ। ਸਾਡਾ ਲੀਡਰ ਬਾਗੀ ਹੈ, ਸਾਡਾ ਲੀਡਰ ਅਣਖੀ ਹੈ, ਜਿਹੜਾ ਸਮੇਂ ਦੀ ਹਕੂਮਤ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਰੱਖਣ ਦੀ ਸਮਰੱਥਾ ਰੱਖਦਾ। ਹੁਣ ਤੁਸੀਂ ਪੜ੍ਹੇ ਲਿਖੇ ਹੋ, ਸੋਸ਼ਲ ਮੀਡੀਆ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਤੁਸੀਂ ਲੋਕ ਸਭਾ ਵਿੱਚ ਭਾਸ਼ਣ ਸੁਣੇ ਹੋਣੇ ਆ। ਸਰਦਾਰ ਮਾਨ ਨੇ ਉੱਥੇ ਗੱਲ ਕੀਤੀ ਕਿ ਕਿਵੇਂ ਸਿੱਖਾਂ ਨਾਲ ਅੱਜ ਮਤਰੇਈ ਮਾਂ ਦਾ ਸਲੂਕ ਹੋ ਰਿਹਾ। ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸਾਡਾ ਅੱਸੀ ਪਰਸੈਂਟ ਯੋਗਦਾਨ, ਅੱਜ ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਹੋ ਰਿਹਾ। ਅੱਜ ਸਾਡੇ ਬੱਚੇ, ਸਾਡੇ ਭਰਾ ਛੱਤੀ ਛੱਤੀ ਸਾਲ ਹੋ ਗਏ ਜੇਲ੍ਹਾਂ 'ਚ ਬੰਦ ਪਏ ਐ। ਅੱਜ ਜੇ ਕੋਈ ਸਾਡਾ ਨੌਜਵਾਨ ਹੈ, ਉਹ ਕਿਤਾਬਾਂ ਰੱਖਣ ਦੇ ਦੋਸ਼ਾਂ 'ਚ ਜੇਲ੍ਹਾਂ 'ਚ ਪਏ ਐ। ਅੱਜ ਸਾਡਾ ਇੱਕ ਨੌਜਵਾਨ ਅੰਮ੍ਰਿਤਪਾਲ, ਉਹ ਸਿੱਖ ਰਾਜ ਦੀ ਗੱਲ ਕਰਦਾ ਸੀ, ਰਾਜ ਦੀ ਗੱਲ ਕਿਉਂ ਨਾ ਕਰੀਏ? ਸਾਡਾ ਸਿੱਖ ਰਾਜ ਸੀ, ਅਸੀਂ ਸਿੱਖ ਰਾਜ ਦੇ ਮਾਲਕ ਸੀ। ਕਾਬਲ, ਕੰਧਾਰ, ਖੈਬਰ ਦਰਿਆ, ਅਫਗਾਨਿਸਤਾਨ, ਜੰਮੂ ਕਸ਼ਮੀਰ ਤੇ ਇੱਧਰ ਲਾਲ ਕਿਲੇ ਤੱਕ ਸਾਡਾ ਨਿਸ਼ਾਨ ਸਾਹਿਬ ਝੁਲਦਾ ਸੀ। ਸਾਡਾ ਸਿੱਖ ਰਾਜ ਸੀ, ਕਿਉਂ ਨਾ ਗੱਲ ਕਰੀਏ? ਜਦੋਂ ਦੇਸ਼ ਆਜ਼ਾਦ ਹੋਇਆ, ਤੁਸੀਂ ਬੱਚਿਆਂ ਨੇ ਪੜ੍ਹਿਆ ਹੋਣਾ ਜੰਗਨਾਮਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਪੰਜਾਬ ਅੱਡ ਰਾਜ ਸੀ ਤੇ ਹਿੰਦੁਸਤਾਨ ਅੱਡ ਰਾਜ ਸੀ। ਜਦੋਂ ਅੰਗਰੇਜ਼ਾਂ ਨੇ ਗੁਲਾਮ ਕੀਤਾ, ਹਿੰਦੁਸਤਾਨ ਸਤਾਰਾਂ ਸੌ ਉਣੰਜਾ ਚ ਗੁਲਾਮ ਹੋਇਆ ਤੇ ਪੰਜਾਬ ਇੱਕ ਸੌ ਸਾਲ ਬਾਅਦ ਜਾ ਕੇ ਗੁਲਾਮ ਹੋਇਆ ਅਠਾਰਾਂ ਸੌ ਉਣੰਜਾ ਚ, ਉਹ ਵੀ ਡੋਗਰਿਆਂ ਦੀ ਗਦਾਰੀ ਕਰਕੇ। ਅੱਜ ਵੀ ਡੋਗਰੇ ਹੈਗੇ ਸਿੱਖ ਕੌਮ ਚ। ਅੱਜ ਦਾ ਡੋਗਰਾ ਸੁਖਪਾਲ ਸਿੰਘ ਖਹਿਰਾ, ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਮੁਕਾਬਲੇ ਆ ਕੇ ਖੜਨ ਦੀ ਕੋਸ਼ਿਸ਼ ਕੀਤੀ, ਬੜੀ ਸ਼ਰਮਨਾਕ ਗੱਲ ਹੈ। ਕਿਤੇ ਤਾਂ ਤੂੰ ਕਹਿੰਦਾ ਹੁੰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਅਸੀਂ ਦੇਣਾ ਨਹੀਂ ਦੇ ਸਕਦੇ, ਨਹੀਂ ਦੇ ਸਕਦੇ। ਕੌਮ ਦਾ ਅਣਖੀ ਯੋਧਾ ਜਰਨੈਲ ਜੀ ਨੇ ਸਾਡੇ ਲਈ ਸਾਰੀ ਉਮਰ ਹੀ ਲਾਤੀ। ਇੱਕ ਰਜਵਾੜੇ ਪਰਿਵਾਰ ਦਾ ਬੱਚਾ ਹੋਵੇ, ਬਾਈ ਸੌ ਕਿੱਲੇ ਜ਼ਮੀਨ ਆਉਂਦੀ ਹੋਵੇ, ਅੱਜ ਸਿੱਖ ਕੌਮ ਦੀ ਗੱਲ ਕਰੇ।
ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਵੋਟਾਂ ਪਾ ਕੇ ਅਹਿਸਾਨ ਨਹੀਂ ਕਰਨਾ, ਸਰਦਾਰ ਮਾਨ ਦੀ ਕੁਰਬਾਨੀ ਦਾ ਮੁੱਲ ਮੋੜਨਾ ਹੈ। ਸੋ ਗੁਰੂ ਪਿਆਰਿਓ, ਰਾਜ ਦੀ ਗੱਲ ਕਿਉਂ ਨਾ ਕਰੀਏ, ਤਾਂ ਤੁਹਾਡੀ ਗੱਲ ਲੋਕ ਸਭਾ ਵਿੱਚ ਜਾ ਕੇ ਕਰਦਾ ਸਰਦਾਰ ਸਿਮਰਨਜੀਤ ਸਿੰਘ ਮਾਨ। ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਹੈ ਕਿ ਕਿਵੇਂ ਤੂੰ ਬਾਹਰਲੇ ਮੁਲਕਾਂ 'ਚ ਸਾਡੇ ਸਿੱਖਾਂ ਨੂੰ ਮਾਰਿਆ, ਦੀਪ ਸਿੱਧੂ ਨੂੰ ਡੀਪ ਸਟੇਟ ਨੇ ਮਰਾਇਆ। ਪੜ੍ਹੇ ਲਿਖੇ ਬੱਚੇ ਬੈਠੇ ਹੋ, ਜਦੋਂ ਕੋਈ ਸਿੱਖ ਆਜ਼ਾਦੀ ਦੀ ਗੱਲ ਕਰਦਾ, ਸਮੇਂ ਦੀ ਹਕੂਮਤ ਨੂੰ ਚੁੱਭਣ ਲੱਗ ਜਾਂਦੀ ਹੈ, ਇਹਨਾਂ ਦੇ ਇੰਟੈਲੀਜੈਂਸੀਆ ਨੂੰ ਪਤਾ ਲੱਗ ਜਾਂਦਾ ਹੈ। ਮੂਸੇ ਵਾਲੇ ਦਾ ਪੰਜਾਬ ਗਾਣਾ ਸੁਣ ਕੇ ਵੇਖਿਓ, ਐਸ ਵਾਈ ਐਲ ਨਹਿਰ ਗਾਣਾ ਸੁਣ ਕੇ ਵੇਖਿਓ, ਤੁਹਾਨੂੰ ਪਤਾ ਲੱਗ ਜੂ ਮੂਸੇ ਵਾਲਾ ਕਿਵੇਂ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ। ਸਰਕਾਰਾਂ ਨੇ ਮਰਾਇਆ ਤੇ ਫਿਰ ਇੰਟਰਨੈਸ਼ਨਲ ਪੱਧਰ ਤੇ ਇਹਨਾਂ ਮਸਲਿਆਂ ਨੂੰ ਲੈ ਕੇ ਕੌਣ ਗਿਆ? ਸਿਮਰਨਜੀਤ ਸਿੰਘ ਮਾਨ। ਹੋਰ ਬਾਰਾਂ ਐਮਪੀ ਹੋਰਾਂ ਨੇ ਨਾ ਤੁਹਾਡੀ ਗੱਲ ਕੀਤੀ। ਆ ਤੁਹਾਡੇ ਤੇ ਹੜ੍ਹ ਆਏ ਆ ਹੁਣ, ਇਹ ਹੜ੍ਹ ਮੈਨ ਮੇਡ ਸੀ, ਮੈਨ ਮੇਡ। ਭਾਖੜਾ ਹੋਵੇ ਪੰਜਾਬ ਵਿੱਚ ਤੇ ਭਾਖੜਾ ਬੋਰਡ 'ਚ ਸਾਡੀ ਮੈਂਬਰੀ ਹੈ ਨਹੀਂ ਪੰਜਾਬ ਦੀ, ਜਿੰਨਾ ਮਰਜ਼ੀ ਪਾਣੀ ਛੱਡ ਦੇਣ ਤੇ ਸਾਨੂੰ ਡੁਬੋ ਦੇਣ। ਜੇ ਉੱਪਰ ਬਾਰਾਂ ਅਗਸਤ ਨੂੰ ਪਾਣੀ ਆਇਆ, ਕੀ ਸਰਕਾਰ ਦਾ ਫਰਜ਼ ਸੀ? ਥੋੜਾ ਪਾਣੀ ਬਾਰਾਂ ਅਗਸਤ ਨੂੰ ਛੱਡ ਦੇ, ਥੋੜਾ ਤੇਰਾਂ ਨੂੰ ਛੱਡ ਦੇ, ਥੋੜਾ ਚੌਦਾਂ ਨੂੰ ਛੱਡ ਦੇ, ਥੋੜਾ ਪੰਦਰਾਂ ਨੂੰ ਛੱਡ ਦੇ, ਸੋਲਾਂ ਅਗਸਤ ਨੂੰ ਸਾਰਾ ਪਾਣੀ ਛੱਡ ਕੇ ਪੰਜਾਬ ਡੁਬੋਇਆ ਕਿ ਨਹੀਂ ਡੁਬੋਇਆ? ਦੱਸੋ,
ਡੁਬੋਇਆ ਜੀ, ਡੁਬੋਇਆ।
ਕਿਹਨੇ ਤੁਹਾਡੀ ਮਦਦ ਕੀਤੀ? ਭਗਵੰਤ ਮਾਨ ਪਹੁੰਚੇ ਜੇ ਲਬੇੜ ਕੇ ਫੋਟੋਆਂ ਕਰਾਉਂਦਾ ਜਾਂ ਮਦਦ ਕੀਤੀ ਸਿੱਖਾਂ ਨੇ ਸਿੱਖਾਂ ਦੀ। ਆ ਸਰਦੂਲਗੜ੍ਹ ਏਰੀਏ 'ਚ, ਹੋਰ ਏਰੀਏ 'ਚ ਹਜ਼ਾਰਾਂ ਵੀਡੀਓ ਵੇਖੀਆਂ। ਰਵਿੰਦਰ ਸਿੰਘ ਖਾਲਸਾ ਏਡ ਵਾਲਿਆਂ ਨੇ ਲੱਖਾਂ ਕਰੋੜਾਂ ਰੁਪਈਆਂ ਦਾ ਤੇਲ ਪਾ ਕੇ ਫਸਲਾਂ ਨੂੰ, ਧਰਤੀ ਨੂੰ ਪੱਧਰ ਕੀਤਾ। ਭਾਨੇ ਸਿੱਧੂ ਵਰਗੇ ਨੌਜਵਾਨਾਂ ਨੇ, ਲੱਖੇ ਸਿਧਾਣੇ ਵਰਗਿਆਂ ਨੇ। ਸਾਡੀ ਗੱਲ ਕੋਈ ਨਹੀਂ ਕਰਦਾ, ਗੱਲ ਕੋਈ ਕਰਦਾ ਹੀ ਨਹੀਂ। ਸਾਡੇ ਕੋਲ ਪਾਣੀ ਹੈ, ਸਾਡਾ ਪਾਣੀ ਧੱਕੇ ਨਾਲ ਰਾਜਸਥਾਨ ਨੂੰ ਦਿੱਤਾ ਜਾ ਰਿਹਾ, ਹਰਿਆਣੇ ਨੂੰ ਦਿੱਤਾ ਜਾ ਰਿਹਾ, ਅਰਬਾਂ ਰੁਪਇਆ ਲੈਣਾ, ਕੋਈ ਨਹੀਂ ਲੈ ਕੇ ਦਿੰਦਾ। ਆ ਤੁਸੀਂ ਬਣਾਏ ਸੀ, ਭਗਵੰਤ ਮਾਨ ਆਵੇ, ਮੇਰਾ ਇੱਕ ਸਵਾਲ ਉਹਨੂੰ ਪੁੱਛਿਓ ਕਿ ਤੂੰ ਅੱਠ ਜਾਂ ਸੱਤ ਜਿਹੜੇ ਰਾਜ ਸਭਾ ਦੇ ਮੈਂਬਰ ਬਣਾਏ ਸੀ, ਆ ਹੜ੍ਹ ਆਏ ਜਾਂ ਕੋਈ ਹੋਰ ਸਾਡੇ ਪੰਜਾਬ ਦੀ ਵਿਪਤਾ ਪੈਂਦੀ, ਉਹ ਗੱਲ ਕਰਦੇ ਆ ਦਿੱਲੀ ਜਾ ਕੇ? ਕਾਹਦੇ ਵਾਸਤੇ ਬਣਾਏ ਆ? ਇਹਨੇ ਗੈਰ ਪੰਜਾਬੀ ਕਰੋੜਾਂਪਤੀ ਬੰਦੇ ਰਾਜ ਸਭਾ ਮੈਂਬਰ ਬਣਾਏ। ਤੁਹਾਨੂੰ ਹੜ੍ਹਾਂ 'ਚ ਜਾਣ ਕੇ ਡੁਬੋਇਆ ਸੈਂਟਰ ਨੇ। ਮੇਰੀ ਗੱਲ ਲਿਖ ਲਿਓ, ਤਿੰਨ ਵਾਰੀ ਹੜੇ ਹੜ੍ਹ ਆਏ, ਰੋਪੜ ਏਰੀਆ ਨੂੰ ਜਾ ਕੇ ਪੁੱਛੋ। ਤੁਹਾਡੀ ਗੱਲ ਕਿਹਨੇ ਕਰਨੀ ਹੈ? ਭਾਖੜਾ ਬੋਰਡ ਚ ਮੈਨੇਜਮੈਂਟ ਵਿੱਚ ਤੁਹਾਡੀ ਮੈਂਬਰੀ ਹੈ ਨਹੀਂ, ਤੁਹਾਡੀਆਂ ਸਰਹੱਦਾਂ ਬੰਦ ਕੀਤੀਆਂ ਪਈਆਂ। ਜੇ ਤੁਹਾਡਾ ਪਾਕਿਸਤਾਨ ਨਾਲ ਵਪਾਰ ਚੱਲਦਾ ਹੋਵੇ, ਅਫਗਾਨਿਸਤਾਨ ਨਾਲ, ਸਾਰੇ ਬੱਚਿਆਂ ਨੂੰ ਰੁਜ਼ਗਾਰ ਮਿਲੇ, ਸਾਡੇ ਟਰੱਕ ਆਉਣ ਜਾਣ, ਅਸੀਂ ਤਾਂ ਕਰੋੜਾਂਪਤੀ ਹੋ ਜਾਈਏ। ਰੁਜ਼ਗਾਰ ਚੱਲੀ ਜਾਂਦਾ, ਗੁਜਰਾਤ ਦੀ ਬੰਦਰਗਾਹ ਰਾਹੀਂ ਚੱਲੀ ਜਾਂਦਾ, ਅਡਾਨੀ ਅੰਬਾਨੀਆਂ ਰਾਹੀਂ ਚੱਲੀ ਜਾਂਦਾ। ਆ ਮੋਦੀ ਦਾ ਰਾਜ ਵੇਖਿਆ, ਉਹ ਮਣੀਪੁਰ ਵਿੱਚ ਧੀਆਂ ਭੈਣਾਂ ਨੂੰ ਨੰਗਾ ਕਰਕੇ ਤੋਰਿਆ। ਡੁੱਬ ਕੇ ਮਰ ਜਾਣ ਇਹ, ਡੁੱਬ ਕੇ ਮਰ ਜਾਵੇ ਮੋਦੀ, ਅਮਿਤ ਸ਼ਾਹ, ਇਹਨਾਂ ਦੀ ਸਰਕਾਰ। ਧੀਆਂ ਭੈਣਾਂ ਨੂੰ ਨੰਗਾ ਕਰਕੇ ਤੋਰਿਆ। ਕਿਹਨੇ ਨਹੀਂ ਪੜਿਆ, ਕਿਹਨੇ ਨਹੀਂ ਸੁਣਿਆ, ਭੁੱਲ ਜਾਂਦੇ ਹਾਂ ਅਸੀਂ। ਜੇ ਬਾਬਰ ਕੁਛ ਕਰਦਾ ਸੀ ਪਾਪ, ਤਾਂ ਗੁਰੂ ਨਾਨਕ ਸਾਹਿਬ ਕਿਵੇਂ ਹਾਅ ਦਾ ਨਾਰਾ ਮਾਰਿਆ ਸੀ, ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ। ਅੱਜ ਸਾਡੀ ਗੱਲ ਕਰਨ ਵਾਲਾ ਹੀ ਕੋਈ ਹੈ ਨਹੀਂ। ਉਹ ਧੀਆਂ ਭੈਣਾਂ ਕਿਹਦੀਆਂ? ਉਹ ਸਾਡੀਆਂ।
ਲੱਗੇ ਭਾਰਤ ਵਰਸ਼ ਦੇ ਕਰਦੇ ਕੰਨਿਆਂ ਦੀ ਪੂਜਾ। ਕਿਹੜੀ ਕੰਨਿਆਂ ਦੀ ਪੂਜਾ ਕਰਦੇ? ਮਣੀਪੁਰ ਵਿੱਚ ਬੀਬੀਆਂ ਭੈਣਾਂ ਨੂੰ ਨੰਗਾ ਕਰਕੇ ਤੋਰਿਆ। ਉਹ ਬੀਬੀ ਵੀ ਕਿਹਦੀ ਬੀਬੀ ਸੀ? ਫੌਜ ਦੇ ਇੱਕ ਰਿਟਾਇਰ ਵੱਡੇ ਅਫਸਰ ਦੀ ਪਤਨੀ। ਸ਼ਰਮ ਆਉਣੀ ਚਾਹੀਦੀ ਇਸ ਹਿੰਦੂਤਵਾਦੀ ਸਟੇਟ ਨੂੰ। ਸਾਡਾ ਰਾਜ ਸੀ ਬਾਈ, ਅਸੀਂ ਰਾਜ ਦੀ ਗੱਲ ਕਰਾਂਗੇ, ਸਾਡੇ ਹੱਕਾਂ ਦੀ ਗੱਲ ਕਰਾਂਗੇ। ਆ ਭਗਵੰਤ ਮਾਨ ਜਦੋਂ ਆਇਆ ਸੀ ਕਹਿੰਦਾ ਸੀ ਮੇਰਾ ਹਰਾ ਪੈਨ ਤੁਹਾਡੇ ਲਈ ਚੱਲੂ, ਚੱਲ ਪਿਆ। ਕਿਵੇਂ ਕੁੱਟਦਾ ਛੱਲੀਆਂ ਵਾਂਗੂ ਸਾਡੇ ਜਵਾਕਾਂ ਨੂੰ ਜਦੋਂ ਉਹ ਨੌਕਰੀ ਮੰਗਦੇ ਆ। ਮੈਂ ਵੀ ਡਬਲ ਐਮ ਏ ਕੀਤੀ ਹੈ, ਕਿਸੇ ਨੇ ਸਾਨੂੰ ਕੋਈ ਬੇਰੁਜ਼ਗਾਰੀ ਭੱਤਾ ਦਿੱਤਾ? ਪੜ੍ਹ ਪੜ੍ਹ ਅਸੀਂ ਅੱਖਾਂ ਗਾਲ ਲੀਆਂ, ਲੱਖਾਂ ਰੁਪਈਆ ਲਾਤਾ। ਅੱਜ ਸਾਡੇ ਨੌਜਵਾਨ ਕਿਉਂ ਨਸ਼ਾ ਕਰਦੇ ਆ? ਉਹ ਡਿਪਰੈਸ਼ਨ ਚ ਆਏ ਨਸ਼ਾ ਕਰਦੇ ਆ, ਬੀਏ ਕਰਦੇ ਆ, ਐਮਐਸਸੀ ਕਰਦੇ ਆ, ਹੋਰ ਬਹੁਤ ਵੱਡੀਆਂ ਪੜ੍ਹਾਈਆਂ ਕਰਦੇ ਆ। ਅੱਜ ਸਾਰੇ ਬੱਚੇ ਬਾਹਰ ਕਿਉਂ ਜਾ ਰਹੇ? ਉਹਨਾਂ ਨੂੰ ਸ਼ੌਂਕ ਚੜ੍ਹਿਆ, ਕਿੱਲਾ ਜ਼ਮੀਨ ਦਾ ਵੇਚਦੇ ਆ, ਬਾਹਰ ਚਲੇ ਜਾਂਦੇ ਆ। ਇਹਨਾਂ ਸਰਕਾਰਾਂ ਕੋਲ ਕੋਈ ਪਾਲਿਸੀ ਨਹੀਂ। ਇਹ ਸੈਂਟਰ ਦੀ ਮਰਜ਼ੀ ਹੈ ਕਿ ਪੰਜਾਬ ਖਾਲੀ ਹੋ ਜੇ, ਇੱਥੇ ਭਈਏ ਵਾੜ ਦਈਏ। ਭਈਏ ਵਾੜੇ ਉਹਨਾਂ ਨੇ, ਦਸ ਲੱਖ ਭਈਆ ਜਲੰਧਰ 'ਚ, ਦਸ ਅੰਮ੍ਰਿਤਸਰ 'ਚ, ਦਸ ਲੱਖ ਲੁਧਿਆਣੇ 'ਚ। ਤੁਹਾਡੇ ਨਾਲ ਫੇਰ ਤੋਂ ਚੁਰਾਸੀ ਕਰਨ ਦੀ ਤਾਕਤ 'ਚ ਹੈ। ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਇੰਡੀਆ ਦੇ ਸਿਰ ਪਝੱਤਰ ਸਾਲਾਂ 'ਚ, ਤਿੰਨ ਲੱਖ ਕਰੋੜ ਦਾ। ਆ ਭਗਵੰਤ ਮਾਨ ਆਇਆ, ਕੱਲੇ ਨੇ ਇੱਕ ਲੱਖ ਕਰੋੜ ਦਾ ਕਰਜ਼ਾ ਚੜਾਤਾ, ਇੱਕ ਲੱਖ ਕਰੋੜ ਦਾ ਸਿਰਫ ਦੋ ਸਾਲਾਂ 'ਚ। ਕੀ ਕੀਤਾ ਬਾਈ? ਕੋਈ ਵੱਡੇ ਹਸਪਤਾਲ ਬਣਾਤੇ ਜਾਂ ਕੋਈ ਇਹੋ ਜਿਹੇ ਵੱਡੇ ਕਾਲਜ ਬਣਾਤੇ ਵੀ ਤੁਹਾਡੇ ਬੱਚੇ ਡਾਕਟਰ ਤੇ ਇੰਜੀਨੀਅਰ ਬਣ ਜਾਣਗੇ, ਡੀਸੀ ਬਣ ਜਾਣਗੇ? ਅੱਜ ਗਰੀਬ ਦਾ ਬੱਚਾ ਡਾਕਟਰ ਬਣ ਜੂ, ਦੋ ਕਰੋੜ ਰੁਪਈਆ ਲੱਗਦਾ। ਇਹਨਾਂ ਵੱਡਿਆਂ ਦੇ ਬੱਚੇ ਹੀ ਡਾਕਟਰ ਬਣਨਗੇ। ਗੱਲ ਕਰਿਆ ਕਰੋ ਸਹੀ, ਉੱਥੇ ਖੜਿਆ ਕਰੋ ਜਿੱਥੇ ਪੰਜਾਬ ਦੀ ਗੱਲ ਹੋਵੇ। ਸਾਡੇ ਪੰਜਾਬ 'ਚ ਕੈਂਸਰ ਹੈ। ਕੈਂਸਰ ਕਿਉਂ ਹੈ? ਅਸੀਂ ਧਰਤੀ ਹੇਠਲਾ ਪਾਣੀ ਪੀਣ ਲਈ ਮਜਬੂਰ ਹੈ, ਜੋ ਕਿ ਕੈਂਸਰ ਯੁਕਤ ਪਦਾਰਥ ਹੈ ਉਹਦੇ ਵਿੱਚ। ਸਾਡਾ ਪਾਣੀ ਧੱਕੇ ਨਾਲ ਖੋਹ ਖੋਹ ਕੇ ਰਾਜਸਥਾਨ ਤੇ ਹਰਿਆਣੇ ਨੂੰ ਦਿੱਤਾ ਜਾਂਦਾ ਹੈ। ਆ ਪਿਛਲੇ ਦਿਨਾਂ ਦੀ ਗੱਲ ਆ ਵੀ ਤੋਜ ਮਾਨ ਦਿਖਾਈ ਜਾਂਦਾ ਸੀ, ਦੋ ਨਹਿਰਾਂ ਜਾਂਦੀਆਂ, ਰਾਜਸਥਾਨ ਵਾਲੀ ਭਰੀ ਵਗਦੀ ਹੈ, ਪੰਜਾਬ ਵਾਲੀ ਸੁੱਕੀ। ਧੱਕੇ ਨਾਲ ਪੱਚੀ ਲੱਖ ਟਿਊਬਵੈੱਲ ਲਾ ਕੇ ਸਾਡਾ ਪਾਣੀ ਨੀਵਾਂ ਕੀਤਾ। ਇਹ ਚਾਲਾਂ ਸਰਕਾਰ ਦੀਆਂ। ਅੱਜ ਜਿਹੜੇ ਅੰਬਾਨੀ ਦੇ ਅਡਾਨੀ ਦੇ ਸ਼ੈਲੋ ਬਣੇ ਪਏ ਐ, ਉੱਥੇ ਤੁਸੀਂ ਖੁਸ਼ ਹੋ ਕੇ ਕਣਕ ਤੇ ਝੋਨਾ ਸਿੱਟੇ ਆਉਂਦੇ ਹੋ ਵੀ ਮਿੰਟ 'ਚ ਚੱਕਿਆ ਜਾਂਦਾ। ਇਹ ਤੁਹਾਨੂੰ ਭੇਚਲ ਕੇ ਸਾਰੀਆਂ ਮੰਡੀਆਂ ਪ੍ਰਾਈਵੇਟ ਕਰਨਗੇ। ਆ ਇੱਕ ਛੱਲੀ ਇਹਨਾਂ ਦੇ ਸ਼ੋਰੂਮਾਂ 'ਚ ਪਝੱਤਰ ਪਝੱਤਰ ਰੁਪਏ ਦੀ ਮਿਲਦੀ ਹੈ। ਸੋ ਇਹਨਾਂ ਗੱਲਾਂ ਨੂੰ ਸਮਝੋ, ਜੇ ਕੋਈ ਸੈਂਟਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦਾ ਉਹ ਸਿਮਰਨਜੀਤ ਸਿੰਘ ਮਾਨ ਹੈ, ਜਿਹਦਾ ਸਿੱਖ ਕੌਮ ਤੇ ਪਰਉਪਕਾਰ ਹੈ। ਨਾ ਉਹ ਵਿਕਿਆ, ਨਾ ਝੁਕਿਆ, ਨਾ ਡੋਲਿਆ। ਇਹ ਜਿਹੜੇ ਫਿਰਦੇ ਨੇ ਬੇਪੈਂਦੇ ਦੇ ਲੋਟੇ, ਕਦੇ ਇਸ ਪਾਰਟੀ 'ਚ ਕਦੇ ਉਸ ਪਾਰਟੀ 'ਚ, ਇਹਨਾਂ ਨੇ ਸਾਡਾ ਕੁਛ ਨਹੀਂ ਸਵਾਰਨਾ। ਅਸੀਂ ਸਿੱਖ ਹੈ, ਅਸੀਂ ਜਾਗਦੀ ਜ਼ਮੀਰ ਵਾਲੇ ਹੈ, ਅਸੀਂ ਗੁਰੂਆਂ ਦੇ ਵਾਰਸ ਹੈ, ਅਸੀਂ ਆਪਦੀ ਹੱਕ ਸੱਚ ਤੇ ਪਹਿਰਾ ਦੇਣਾ। ਉਹ ਬੰਦਾ ਜਿਹਨੇ ਉੱਨੀ ਸੌ ਚੁਰਾਸੀ ਦਾ ਅਟੈਕ ਵੇਖ ਕੇ ਐਡਾ ਉਹਦਾ ਛੱਡਤਾ, ਸਰਦਾਰ ਸਿਮਰਨਜੀਤ ਸਿੰਘ ਮਾਨ ਡੀਆਈਜੀ ਸੀ, ਭਾਗਲਪੁਰ ਦੀਆਂ ਜੇਲ੍ਹਾਂ 'ਚ ਤਸੀਹੇ ਚੱਲੇ। ਆਪਾਂ ਉਹਦਾ ਕੀ ਦੇਣਾ? ਇੱਕ ਮੋਟ ਵੋਟ ਹੀ ਪਾਉਣੀ ਹੈ ਨਾ। ਅੱਗੇ ਵੀ ਤੁਸੀਂ ਸੰਗਰੂਰ ਵਾਲਿਆਂ ਨੇ ਪਾਈ ਹੈ। ਮੈਂ ਤੁਹਾਡੇ ਤੇ ਫਖਰ ਮਹਿਸੂਸ ਕਰਦੀ ਹਾਂ, ਤੁਹਾਨੂੰ ਸਲੂਟ ਕਰਦੀ ਹਾਂ। ਪਿਛਲੇ ਸਮੇਂ 'ਚ ਜਦੋਂ ਮੈਂ ਆਉਂਦੀ ਹੁੰਦੀ ਸੀ, ਇੱਕ ਢਾਡੀ ਸਾਡੇ ਨਾਲ ਵਾਰਾਂ ਗਾਉਂਦੇ ਹੁੰਦੇ ਸੀ, ਮਾਨ ਤੇਰੀ ਕੁਰਬਾਨੀ।